ਹਾਂਜੀ, ਲੰਘਣਾ ਵਾ?
ਹਾਂਜੀ।
ਲੰਘ ਜਾਓ, ਲੰਘ ਜਾਓ, ਲੰਘ ਜਾਓ।
ਉਹ ਫਸ ਗਿਆ ਵਿੱਚ।
ਉਹ ਫਸ ਗਿਆ ਮੈਂ, ਝੋਨੇ ਹੀ ਤੁਰਦਾ ਵਾ ਏਦਾਂ, ਭਾਰਾ ਬੜਾ ਉਹਦੇ।
ਬਾਹਰਲੇ ਦੇਸ਼ਾਂ ਦੇ ਵਿੱਚ ਸਾਰਾ ਸਮਾਨ ਜਾਣਾ। ਇਹ ਨਹੀਂ ਜਿਹੜਾ ਡੀਪੀ ਸਾਹਿਬ ਰੱਦ ਹੋਣਾ, ਬਾਕੀ ਸਾਰੇ ਹੋ ਜਾਣਗੇ। ਉਹ ਭਾਵੇਂ ਭਗਵੰਤ ਮਾਨ ਵੀ ਕਹਿ ਦੇਵੇ, ਬਸ ਇੰਨੀ ਗੱਲ ਹੈ।
ਉਧਰ ਪਾਣੀ ਜਿਹਦੀ ਦੋ ਬੰਨੇ ਜ਼ਮੀਨ ਰਹਿ ਗਈ, ਉਹਨੇ ਪਾਣੀ ਕਿੱਥੋਂ ਦੇ? ਉਹਨੂੰ ਰਾਹ ਕੋਈ ਨਹੀਂ। ਉਹ ਕਿੰਨੇ ਮਸਲੇ ਆ, ਇਹ ਮਸਲਾ।
ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਆਮ ਪਾਰਟੀ ਸਰਕਾਰ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ। ਖਡੂਰ ਸਾਹਿਬ ਦਾ ਐਸਡੀਐਮ ਮੁਰਦਾਬਾਦ। ਖਡੂਰ ਸਾਹਿਬ ਦਾ ਐਸਡੀਐਮ ਮੁਰਦਾਬਾਦ।
ਕਬਜ਼ਾ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਆਪਦੇ ਹੱਕ ਲੈ ਕੇ ਰਵਾਂਗੇ।
ਲੈ ਕੇ ਰਵਾਂਗੇ, ਲੈ ਕੇ ਰਵਾਂਗੇ।
Hello, hello.
ਜਿੰਦਾਬਾਦ।
ਪੰਜਾਬ ਸਰਕਾਰ ਮੋਦੀ ਦੀ ਸਰਕਾਰ
ਮੁਰਦਾਬਾਦ। ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਆਮ ਪਾਰਟੀ ਸਰਕਾਰ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ। ਖਡੂਰ ਸਾਹਿਬ ਦਾ ਐਸਡੀਐਮ ਮੁਰਦਾਬਾਦ। ਖਡੂਰ ਸਾਹਿਬ ਦਾ ਐਸਡੀਐਮ ਮੁਰਦਾਬਾਦ।
ਕਬਜ਼ਾ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਆਪਦੇ ਹੱਕ ਲੈ ਕੇ ਰਵਾਂਗੇ।
ਲੈ ਕੇ ਰਵਾਂਗੇ, ਲੈ ਕੇ ਰਵਾਂਗੇ।
ਕੀ ਨਾਂ ਤੇ ਕਿਹੜਾ ਪਿੰਡ?
ਮੇਰਾ ਨਗਰ ਵੀ ਝੰਡੇਰ ਪੁਰਖਾਂ ਹੀ ਆ ਜੀ। ਨਾਂ ਮੇਰਾ ਅਮਰਜੀਤ ਸਿੰਘ ਆ। ਇਹ ਜਿਹੜੀ ਇਹ ਨਾ ਸਰਕਾਰ ਇੱਕ ਤਾਂ ਸਾਨੂੰ ਗੁੰਮਰਾਹ ਕਰਦੀ ਆ, ਥੋੜੇ ਪੈਸੇ ਦੇ ਕੇ ਤਾਂ ਆਂਹਦੇ ਵੀ ਆਰਬੀਟਰੇਟਰ ਤੇ ਚੱਲ ਜਾਓ, ਤੇ ਜਿਹੜੇ ਸਾਡੇ ਪਿੰਡ ਆਰਬੀਟਰੇਟਰ ਤੇ ਗਏ ਆ, ਉਹਨਾਂ ਉੱਥੋਂ ਕੇਸ ਜਿੱਤਿਆ ਵਾ ਤੇ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ 'ਚ ਚੈਲੰਜ ਕਰ ਲਿਆ ਵਾ।
ਕੀਤਾ, ਕੀ ਮਸਲਾ ਸਾਰਾ?
ਪੈਸੇ ਅਜੇ ਸਾਡੇ ਪਿੰਡ ਚੋਂ ਕਿਸੇ ਬੰਦੇ ਨੂੰ ਨਹੀਂ ਮਿਲੇ। ਇੱਕ ਇੱਕ ਕਿੱਲੇ ਦੇ ਤਿੰਨ ਤਿੰਨ ਇਹਨਾਂ ਅਵਾਰਡ ਕੀਤੇ ਆ, ਕਿਤੇ 36 ਲੱਖ ਮੁੱਲ ਆ, ਕਿਤੇ 38, 68, 66 ਆ। ਮੁੱਲ ਇਹਨਾਂ ਨੇ ਇੱਕ ਥਾਂ ਕੀਤਾ ਹੀ ਨਹੀਂਗਾ ਕੋਈ। ਇੱਕ ਅਵਾਰਡ ਵੀ ਅਜੇ ਹੋਣ ਵਾਲਾ ਵਾ। ਤੇ ਅੱਜ ਇਹ ਹੈਡਰੇ ਲੈ ਕੇ ਆਏ ਆ, ਅਸੀਂ ਗਾੜੀ ਲੰਮੇ ਪਵਾਂਗੇ, ਇਹ ਸਾਡੇ ਉੱਤੋਂ ਦੀ ਲੰਘਾਉਣਗੇ। ਹੋਰ ਕੋਈ ਸਾਡੇ ਮੰਗ ਨਹੀਂ ਗੀ। ਮੰਗ ਇਹ ਆ ਵੀ ਜਾਂ ਤੇ ਸਾਨੂੰ ਪਹਿਲਾਂ ਇੱਕੋ ਰੇਟ ਦੇਣ, ਸਾਨੂੰ ਗੁੰਮਰਾਹ ਕਰਕੇ ਆਰਬੀਟਰੇਟਰ ਤੇ ਘੱਲਦੇ ਆ ਤੇ ਆਰਬੀਟਰੇਟਰ ਤੋਂ ਜਦੋਂ ਕੇਸ ਕਿਸਾਨ ਜਿੱਤਦੇ ਆ ਤੇ ਨੈਸ਼ਨਲ ਹਾਈਵੇ ਗਾੜੀ ਸੈਸ਼ਨ 'ਚ ਚੈਲੰਜ ਕਰਦੇ ਆ। ਤੇ ਹੁਣ ਦੱਸੋ ਤੁਸੀਂ ਵੀ ਅਸੀਂ 10 ਸਾਲ ਇਹਨਾਂ ਨਾਲ ਕੇਸ ਲੜ ਕੇ ਪੈਸੇ ਲਈਏ ਤੇ ਜ਼ਮੀਨ ਇਹਨਾਂ ਨੂੰ ਅੱਜੋ ਦੇ ਦਈਏ ਸੜਕ ਬਣਾਉਣ ਨੂੰ। ਤੇ ਨਾ ਸਾਨੂੰ ਕੋਈ ਥੱਲਿਓਂ ਦੀ ਰਾਹ ਦਿੰਦੇ ਆ, ਨਾ ਇਹ ਨਾਲ ਦੀ ਕੋਈ, ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਅਜੇ ਤੱਕ ਮੰਨੀ।
ਇਹਨਾਂ ਵੱਲੋਂ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਸਾਰਾ ਸਮਾਨ ਲਿਆਂਦਾ ਗਿਆ, ਇਹਨਾਂ ਵੱਲੋਂ ਪੈਲੀ ਵਾਹ ਦਿੱਤੀ ਜਾਂਦੀ, ਤੁਹਾਡਾ ਕੀ ਸੰਘਰਸ਼ ਹੋਊ?
ਅਸੀਂ ਗਾੜੀ ਉਹਦੇ ਲੰਮੇ ਪਵਾਂਗੇ ਜੀ, ਅਸੀਂ ਜੋ ਸਾਡੇ ਜੀ ਕਰਨਾ ਇਹ ਸਾਨੂੰ ਕਰ ਲੈਣ, ਅਸੀਂ ਉਹ ਸੰਘਰਸ਼ ਦੇ ਗਾੜੀ ਹੋਵਾਂਗੇ, ਅਸੀਂ ਉਹਨਾਂ ਦੇ ਗਾੜੀ ਲੰਮੇ ਪਵਾਂਗੇ ਜੀ। ਤੇ ਜੋ ਆਪਣੀ ਜਾਨ ਜਿਹੜੀ ਆ ਉਹ ਸਾਡੀ ਜਾਨ ਚੱਲ ਜਾਏ ਤਾਂ ਅਸੀਂ ਪੈਲੀ ਨਹੀਂ ਛੱਡਾਂਗੇ। ਅਸੀਂ ਪੈਲੀ ਵੇਚਦੇ ਹੀ ਨਹੀਂਗੇ। ਜੇ ਇਹਨਾਂ ਰੋਡ ਬਣਾ ਕੇ ਪੈਲੀ ਇਹਨਾਂ ਨੇ ਲੈਣੀ ਆ ਤੇ ਇਹ ਸਾਨੂੰ ਜਿਹੜਾ ਵਾ ਸਾਡਾ ਹੱਕ ਦੇਣ ਤੇ ਅਸੀਂ ਪੈਲੀ ਦੇਵਾਂਗੇ। ਤੇ ਸਾਡੇ ਇੱਕ ਹੋਰ ਗੱਲ ਆ ਖਾਸ, ਸਾਡੀਆਂ ਪੈਲੀਆਂ ਚੋਂ ਰਾਹ ਰਸਤੇ ਕੱਟੇ ਆ ਇਹਨਾਂ। ਪੰਚਾਇਤ ਦੀ ਜ਼ਮੀਨ ਦਾ ਮੁੱਲ 1 ਕਰੋੜ ਤੇ 64 ਲੱਖ ਰੁਪਈਆ ਪਾਇਆ ਵਾ ਤੇ ਸਾਡੇ ਇਹਨਾਂ ਨੇ 10 ਲੱਖ ਰੁਪਈਆ ਕੀਮਤ ਪਾਈ ਆ ਕਿੱਲੇ ਦੀ।
ਸਾਡੇ ਪਿੰਡ ਦੀ ਜ਼ਮੀਨ ਦੀ ਕੀਮਤ 10 ਲੱਖ ਰੁਪਈਆ ਪਈ ਆ। 3866 ਤੇ ਐਵੇਂ ਮੇਰੇ ਭਰਾ ਬੋਲੀ ਜਾਂਦੇ ਆ। 3866 ਕਾਹਦਾ ਵਾ? ਸਾਨੂੰ ਜਿਹਦਾ ਉਜਾੜਾ ਭੱਤਾ ਪਾ ਕੇ ਤੇ ਫੇਰ ਇਹ ਪੈਸੇ ਬਣਦੇ ਆ। ਦੱਸ ਦਿਨ।
ਸਰ, ਅੱਜ ਤੁਸੀਂ ਝਲੇਰਵਾਂ ਪੁਰਖਾ ਗੁਰਦੁਆਰਾ ਸਾਹਿਬ ਪਹੁੰਚੇ ਕਿਸਾਨਾਂ ਕੋਲ, ਕੀ ਮਸਲਾ ਬਣਾ?
ਹਾਂਜੀ, ਇਹ ਜੀ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਟਰਾ ਜੰਮੂ, ਉਹਦੇ ਸਬੰਧ ਚ ਆਏ ਆ। ਤਹਿਸੀਲਦਾਰ ਸਾਹਿਬ ਨਾਲ ਆਏ ਨੇ, NHAI 1 NHAI ਦੇ ਨਾਲ ਆਫੀਸਰ ਵੀ ਆਏ ਨੇ। ਤੇ ਇਹਦੇ ਵਿੱਚ ਸਾਨੂੰ ਜੋ ਕਿਸਾਨ ਯੂਨੀਅਨ ਦੇ ਲੀਡਰਾਂ ਨੇ, ਪਿੰਡ ਦੇ ਸੱਜਣਾਂ ਨੇ ਜਾਂ ਜਿਨ੍ਹਾਂ ਦੀ ਜ਼ਮੀਨ ਆਉਂਦੀ, ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਆਪਾਂ ਜੋ ਵੀ ਕਰਾਂਗੇ ਜਨਤਾ ਦੀ ਭਲਾਈ ਵਾਸਤੇ ਕਰਾਂਗੇ, ਕਾਨੂੰਨ ਦੇ ਅਨੁਸਾਰ ਕਰਾਂਗੇ, ਕਿਸੇ ਨਾਲ ਧੱਕਾ ਨਹੀਂ ਕਰਦੇ। ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ। ਠੀਕ ਹੈ ਜੀ।